ਸੋਚੋ ਜ਼ਰਾ, ਜੇਲ੍ਹ ਉਹੀ ਥਾਂ ਹੁੰਦੀ ਹੈ ਜਿੱਥੇ ਅਪਰਾਧੀਆਂ ਨੂੰ ਕਾਬੂ ਕੀਤਾ ਜਾਂਦਾ ਹੈ, ਜਿੱਥੇ ਕਾਨੂੰਨ ਦੀ ਲਕੀਰ ਲੰਘਣ ਵਾਲੇ ਸਬਕ ਸਿੱਖਦੇ ਹਨ। ਪਰ ਪੰਜਾਬ ਦੇ ਵਿੱਚ ਤਾਂ ਹਾਲਤ ਕੁਝ ਹੋਰ ਹੀ ਦੱਸ ਰਹੀ ਹੈ। ਇੱਥੇ ਜੇਲ੍ਹ ਕਾਨੂੰਨ ਦੇ ਨਹੀਂ, ਸਗੋਂ ਕਾਲੇ ਕਾਰੋਬਾਰ ਦੇ ਅੱਡੇ ਬਣ ਚੁੱਕੇ ਹਨ। ਤੇ ਗੱਲ ਕੋਈ ਛੋਟੀ ਨਹੀਂ ਹੈ, ਗੱਲ ਹੈ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਦੀ, ਜੋ ਪਾਕਿਸਤਾਨ ਨਾਲ ਸਿੱਧੀ ਡੀਲਿੰਗ ਕਰ ਰਿਹਾ ਹੈ, ਉਹ ਵੀ ਪੰਜਾਬ ਦੀਆਂ ਚਾਰ ਦੀਵਾਰੀਆਂ ਦੇ ਅੰਦਰੋਂ। ਐਨਸੀਬੀ ਚੰਡੀਗੜ੍ਹ ਜ਼ੋਨਲ ਯੂਨਿਟ ਨੇ ਇੱਕ ਵੱਡੇ ਆਪਰੇਸ਼ਨ ਦੇ ਤਹਿਤ ਇੱਕ ਪਰਦਾਫਾਸ਼ ਕੀਤਾ ਹੈ। ਪਤਾ ਲੱਗਾ ਹੈ ਕਿ ਗੋਇੰਦਵਾਲ ਜੇਲ੍ਹ ਦੇ ਵਿੱਚ ਬੰਦ ਪੰਜਾਬ ਦੇ ਦੋ ਵੱਡੇ ਡਰੱਗ ਮਾਫੀਆ ਨਾ ਸਿਰਫ ਪਾਕਿਸਤਾਨ ਨਾਲ ਸੰਪਰਕ ਵਿੱਚ ਹਨ, ਬਲਕਿ ਜੇਲ੍ਹ ਦੇ ਅੰਦਰੋਂ ਹੀ ਡਿਲੀਵਰੀ, ਲੋਕੇਸ਼ਨ, ਮਨੀ ਟ੍ਰੇਲ ਅਤੇ ਨਾਲ ਹੀ ਸਪਲਾਈ ਦਾ ਨੈਕਸਸ ਵੀ ਚਲਾ ਰਹੇ ਹਨ। ਸੋਚੋ, ਜੇਲ੍ਹ ਦੀਆਂ ਉੱਚੀਆਂ ਕੰਧਾਂ ਦੇ ਪਿੱਛੇ ਨਿਆਂ ਦੇ ਨਾਂ ਤੇ ਚੱਲ ਰਿਹਾ ਹੈ ਨਾਰਕੋ ਟੈਰਰ ਦਾ ਧੰਦਾ। ਗੁਪਤ ਸੂਚਨਾ ਤੇ ਕਾਰਵਾਈ ਕਰਦੇ ਹੋਏ ਐਨਸੀਬੀ ਨੇ ਮੋਹਾਲੀ ਤੋਂ ਇੱਕ ਸ਼ੱਕੀ ਨੂੰ ਕਾਬੂ ਕੀਤਾ। ਉਸ ਦੇ ਕਬਜ਼ੇ ਵਿੱਚੋਂ ਪਾਕਿਸਤਾਨ ਮੇਡ ਹੀਰੋਇਨ ਬਰਾਮਦ ਕੀਤੀ ਗਈ। ਪੁੱਛਗਿੱਛ ਅੱਗੇ ਵਧੀ ਤਾਂ ਅੰਮ੍ਰਿਤਸਰ ਤੋਂ ਪਾਕਿਸਤਾਨੀ ਕਨੈਕਸ਼ਨ ਨਾਲ ਜੁੜਿਆ ਇੱਕ ਹੋਰ ਵੱਡਾ ਖਿਡਾਰੀ ਵੀ ਫੜਿਆ ਗਿਆ। ਕੁੱਲ ਮਿਲਾ ਕੇ ਹੁਣ ਤੱਕ ਚਾਰ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਦਸ ਕਰੋੜ ਰੁਪਏ ਦੀ ਹੀਰੋਇਨ ਜ਼ਬਤ ਕੀਤੀ ਗਈ ਹੈ। ਸਭ ਤੋਂ ਵੱਧ ਹੈਰਾਨ ਕਰਨ ਵਾਲੀ ਗੱਲ ਇਹ ਨਹੀਂ ਹੈ ਕਿ ਹੀਰੋਇਨ ਮਿਲੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਐਨਸੀਬੀ ਟੀਮ ਤੇ ਖੁਦ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ। ਮਾਫੀਆ ਨੇ ਨਾ ਸਿਰਫ ਕਾਰ ਤੇ ਹਮਲਾ ਕੀਤਾ, ਸਗੋਂ ਗੱਡੀ ਨੂੰ ਗਲਤ ਦਿਸ਼ਾ ਦੇ ਵਿੱਚ ਮੋੜ ਕੇ ਭੱਜਣ ਦੀ ਵੀ ਕੋਸ਼ਿਸ਼ ਕੀਤੀ। ਇਹ ਦੱਸਦਾ ਹੈ ਕਿ ਡਰੱਗ ਸਿੰਡੀਕੇਟ ਦੀਆਂ ਜੜ੍ਹਾਂ ਕਿੰਨੀਆਂ ਮਜ਼ਬੂਤ ਹਨ। ਤੇ ਹਿੰਮਤ ਦੇਖੋ, ਸਰਕਾਰੀ ਏਜੰਸੀ ਨੂੰ ਹੀ ਟਾਰਗੇਟ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਜਾਂਚ ਦੇ ਦੌਰਾਨ ਇਹ ਪਤਾ ਲੱਗਾ ਕਿ ਸਾਰਾ ਸਿੰਡੀਕੇਟ ਸਿੱਧਾ ਪਾਕਿਸਤਾਨ ਦੇ ਨਾਲ ਜੁੜਿਆ ਹੋਇਆ ਹੈ ਅਤੇ ਇਸ ਦੇ ਨਾਲ ਹੀ ਗੋਇੰਦਵਾਲ ਜੇਲ੍ਹ ਦੇ ਦੋ ਵੱਡੇ ਡਰੱਗ ਮਾਫੀਆ ਆਪਣੇ ਮੋਬਾਈਲ ਫੋਨਾਂ ਦੇ ਰਾਹੀਂ ਲਗਾਤਾਰ ਪਾਕਿਸਤਾਨ ਦੇ ਨਾਲ ਸਪਲਾਈ ਵੀ ਕਰ ਰਹੇ ਨੇ ਅਤੇ ਨਾਲ ਹੀ ਉਹ ਸੰਪਰਕ ਦੇ ਵਿੱਚ ਵੀ ਨੇ। ਜੇਲ੍ਹ ਦੇ ਅੰਦਰੋਂ ਹੀ ਮੈਪ, ਡਿਲੀਵਰੀ, ਟਿਕਾਣੇ ਅਤੇ ਨਾਲ ਹੀ ਪੈਸਿਆਂ ਦੀ ਆਵਾਜਾਈ ਵੀ ਉਹ ਤੈਅ ਕਰਦੇ ਨੇ। ਤੇ ਆਇਰਨੀ ਦੇਖੋ ਦੋਸਤੋ, ਇਹ ਉਹੀ ਗੋਇੰਦਵਾਲ ਜੇਲ੍ਹ ਹੈ ਜਿੱਥੇ ਸਿੱਧੂ ਮੂਸੇਵਾਲਾ ਕਤਲ ਦੇ ਦੋ ਦੋਸ਼ੀਆਂ ਦੇ ਵਿੱਚ ਖੂਨੀ ਝੜਪ ਹੋਈ ਸੀ। ਉਹੀ ਜੇਲ੍ਹ ਜਿੱਥੇ ਗੈਂਗਸਟਰਾਂ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ ਤੇ ਇਹ ਜੇਲ੍ਹ ਅਧਿਕਾਰੀ ਹੀ ਦੋਸ਼ੀ ਕਰਾਰ ਦਿੱਤੇ ਗਏ ਸਨ। ਹੁਣ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਇਹ ਸਭ ਜੋ ਹੋ ਰਿਹਾ ਹੈ, ਕੀ ਸਰਕਾਰ ਸੋ ਰਹੀ ਹੈ? ਜੇਲ੍ਹਾਂ 'ਚੋਂ ਡਰੱਗ ਦਾ ਧੰਦਾ ਚੱਲ ਰਿਹਾ ਹੈ ਤੇ ਹਾਕਮ ਸਿਰਫ ਮੀਟਿੰਗਾਂ ਦੇ ਨੋਟਿਸ ਬਣਾ ਰਹੇ ਹਨ। ਇੱਕ ਪਾਸੇ ਪੰਜਾਬ ਦੇ ਨੌਜਵਾਨ ਨਸ਼ਿਆਂ ਦੀ ਭੇਂਟ ਚੜੇ ਹੋਏ ਹਨ, ਦੂਜੇ ਪਾਸੇ ਸਰਕਾਰ ਰੋਜ਼ਗਾਰ ਮੇਲੇ ਅਤੇ ਨਾਲ ਹੀ ਮੀਡੀਆ ਸ਼ੋਅ ਲਗਾਉਣ ਦੀ ਵੀ ਗੱਲ ਕਰਦੀ ਹੈ। ਕਿ ਇਹ ਹਾਕਮਾਂ ਦੀ ਬੇਖਬਰੀ ਹੈ ਜਾਂ ਫਿਰ ਜਾਣਬੁੱਝ ਕੇ ਮੂੰਹ ਮੋੜ ਲੈਣ ਦੀ ਸਿਆਸਤ ਹੈ?
ਦੋਸਤੋ, ਪੰਜਾਬ ਦੀਆਂ ਜੇਲ੍ਹਾਂ ਹੁਣ ਕੈਦਖਾਨਾ ਨਹੀਂ ਰਹੀਆਂ, ਇਹ ਤਾਂ ਡਰੱਗ ਦੇ ਟੈਰਰ ਤੇ ਨਾਲ ਹੀ ਕਮਾਂਡ ਸੈਂਟਰ ਬਣ ਗਈਆਂ ਨੇ। ਅੱਜ ਸਵਾਲ ਸਿਰਫ ਇਹ ਨਹੀਂ ਹੈ ਕਿ ਗੋਇੰਦਵਾਲ ਜੇਲ੍ਹ ਤੋਂ ਪਾਕਿਸਤਾਨ ਨਾਲ ਡਰੱਗ ਸਿੰਡੀਕੇਟ ਕਿਵੇਂ ਚੱਲ ਰਿਹਾ ਹੈ। ਸਵਾਲ ਇਹ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਕੌਣ ਚਲਾ ਰਿਹਾ ਹੈ, ਸਰਕਾਰ ਜਾਂ ਗੈਂਗਸਟਰ? ਜਵਾਬ ਜਦੋਂ ਵੀ ਆਏ, ਇਹ ਗੱਲ ਤੈਅ ਹੈ ਕਿ ਪੰਜਾਬ ਦੇ ਨੌਜਵਾਨ ਦੀ ਜ਼ਿੰਦਗੀ ਦੇ ਨਾਲ ਸਭ ਤੋਂ ਵੱਡਾ ਧੋਖਾ ਹੋ ਰਿਹਾ ਹੈ। ਤੁਸੀਂ ਇਸ ਖਬਰ ਨੂੰ ਲੈ ਕੇ ਆਪਣੀ ਟਿੱਪਣੀ ਸਾਡੇ ਨਾਲ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਹੋਰ ਜ਼ਿਆਦਾ ਅਪਡੇਟ ਦੇ ਲਈ ਬਨੇ ਰਹੋ Punjab Now TV ਦੇ ਨਾਲ।